ਮੈਨੂੰ ਲੱਗਦਾ ਕਿ ਮੈਂ ਨਾ ਬੋਲਾਂ, ਮੈਨੂੰ ਨਹੀਂ ਬੋਲਣਾ ਚਾਹੀਦਾ, ਪਰ ਫਿਰ ਮੇਰੀ ਜਿਹੜੀ ਆਤਮਾ ਹੈ ਨਾ, ਜ਼ਮੀਰ ਮੇਰੀ, ਉਹ ਮੈਨੂੰ ਕਹਿੰਦੀ ਹੈ ਵੀ ਮੈਂ ਬੋਲ ਸਕਦਾ, ਮੈਂ ਹਰ ਇੱਕ ਬੰਦੇ ਨੂੰ ਤਰਕ ਨਾਲ ਜਵਾਬ ਵੀ ਦੇ ਸਕਦਾ। ਕੋਈ ਬੰਦਾ ਮੇਰੇ ਤੇ ਕੁਐਸਚਨ ਕਰਦਾ, ਮੈਂ ਜਵਾਬ ਦੇ ਸਕਦਾ, ਮੇਰੇ ਸਾਹਮਣੇ ਬੈਠੇ ਬੰਦਾ। ਮੈਂ ਇਤਿਹਾਸ ਕੱਢ ਕੇ ਵੀ ਦੇ ਸਕਦਾ। ਮੈਂ ਪੰਜਾਹ ਸਾਲ ਤੋਂ ਐਕਸਪੀਰੀਅੰਸ ਕੀਤਾ, ਮੈਂ ਪੰਜਾਹ ਸਾਲ ਤੋਂ ਪਹਿਲਾਂ ਦੇ ਗਾਣੇ ਵੀ ਸੁਣੇ ਆ। ਮੈਂ ਯਮਲਾ ਜੀ ਦੇ ਨਾਲ ਵੀ, ਸਦੀਕ ਸਾਹਿਬ ਨਾਲ ਵੀ, ਮਾਨਕ ਨਾਲ ਵੀ, ਚਮਕੀਲੇ ਨਾਲ ਵੀ, ਰਮਲੇ ਨਾਲ ਵੀ, ਜਗਮੋਹਨ ਕੌਰ ਨਾਲ ਵੀ, ਮੈਂ ਕਿਹੜਾ ਕਲਾਕਾਰ ਹੈ ਜਿਹਦੇ ਨਾਲ ਮੈਂ ਸੰਗਤ ਨਹੀਂ ਕੀਤੀ, ਹੈ ਨਾ? ਸੋ ਮੈਨੂੰ ਉਹਨਾਂ ਦਾ ਐਕਸਪੀਰੀਅੰਸ ਹੈ, ਉਹਨਾਂ ਨਾਲ ਮਾੜਾ ਹੋਇਆ ਤਾਂ ਕਿਉਂ ਹੋਇਆ, ਜੇ ਚੰਗਾ ਹੋਇਆ ਤਾਂ ਕਿਉਂ ਹੋਇਆ, ਕੀ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ, ਕੀ ਉਹਨਾਂ ਨੂੰ ਕਰਨਾ ਚਾਹੀਦਾ ਸੀ। ਤੇ ਮੈਂ ਸਾਰੀਆਂ ਚੀਜ਼ਾਂ ਆਪਣੇ ਜੀਵਨ ਤੇ ਢਾਲਣ ਦੀ ਕੋਸ਼ਿਸ਼ ਕੀਤੀ ਹੈ।
Chamkila ਫਿਲਮ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਹੈ, ਤੁਸੀਂ ਵੇਖੀ ਕਿ ਨਹੀਂ?
ਜੀ। ਨਹੀਂ, ਮੈਂ ਦੇਖੀ ਨਹੀਂ ਹੈ, ਅ, ਕਿਉਂਕਿ ਮੇਰੇ ਕੋਲੇ ਨਹੀਂ, ਮੈਂ ਸੁਣਿਆ ਉਹਦੇ ਬਾਰੇ ਬਹੁਤ ਜ਼ਿਆਦਾ ਹੈ।
ਹੂੰ, ਸੁਣਿਆ ਉਹਦੇ ਬਾਰੇ?
ਦੇਖੋ, ਅ, ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਜਿਹੜੀਆਂ ਫਿਲਮਾਂ ਬਣਦੀਆਂ, ਇਹ ਫਿਲਮਾਂ ਦਾ ਮਕਸਦ ਹੁੰਦਾ ਪੈਸਾ ਕਮਾਉਣਾ, ਕਿਉਂਕਿ ਇਤਿਹਾਸ ਦੇ ਉੱਤੇ ਫਿਲਮ ਬਣਾਉਣੀ, ਚਮਕੀਲਾ ਕੋਈ ਇਤਿਹਾਸ ਨਹੀਂ ਹੈ, ਚਮਕੀਲਾ ਇੱਕ ਆਰਟਿਸਟ ਹੈ ਔਰ ਉਸ ਆਰਟਿਸਟ ਦੇ ਬਾਰੇ ਇੱਕ ਮਤਲਬ ਮਤਲਬ ਪੰਜਾਹ ਸਾਲ ਦੇ ਬੰਦੇ ਬਾਰੇ ਉੱਨੀ ਸਾਲ ਦਾ ਬੰਦਾ ਜੇ ਕੁਝ ਲਿਖੂਗਾ ਜਾਂ ਕਹੂਗਾ, ਉਹ ਸੱਚ ਨਹੀਂ ਹੋ ਸਕਦਾ। ਕਿਉਂ?
ਤੁਹਾਨੂੰ ਕੀ ਲੱਗਦਾ ਕਿ ਉਹਦੇ ਵਿੱਚ ਮਨ ਘੜਤ ਜ਼ਿਆਦਾ ਹੋਏਗੀ ਗੱਲਾਂ?
ਹਾਂ, ਹੋਏਗਾ, ਸੌ ਪਰਸੈਂਟ ਹੋਏਗਾ, ਕਿਉਂਕਿ ਤੁਸੀਂ ਚਮਕੀਲੇ ਦੀ ਫੈਮਿਲੀ ਨਾਲ ਬੈਠ ਕੇ ਜਾਂ ਚਮਕੀਲੇ ਦੇ ਨਾਲ ਜਿਹੜੇ, ਦੇਖੋ ਮੈਂ ਇਹ ਵੀ ਗੱਲ ਕਹਿਣਾ ਹੁੰਦਾ, ਇੱਕ ਬੱਚਾ ਮਾਂ-ਬਾਪ ਦੇ ਕੋਲੇ ਰਹਿੰਦਾ ਹੈ ਥੋੜਾ ਸਮਾਂ, ਉਹ ਸਕੂਲ, ਕਾਲਜ ਜਾਂ ਯਾਰਾਂ ਦੋਸਤਾਂ 'ਚ ਜ਼ਿਆਦਾ ਸਮਾਂ ਰਹਿੰਦਾ। ਸੋ ਬੱਚੇ ਦੀਆਂ ਅੰਦਰਲੀਆਂ ਆਦਤਾਂ ਬਾਰੇ ਜਾਂ ਬੱਚੇ ਦੇ ਅੰਦਰਲੇ ਸੁਭਾਅ ਬਾਰੇ ਸ਼ਾਇਦ ਮਾਂ-ਬਾਪ ਨੂੰ ਓਨਾ ਪਤਾ ਨਹੀਂ ਹੁੰਦਾ ਜਿੰਨਾ ਯਾਰਾਂ ਨੂੰ ਪਤਾ ਹੁੰਦਾ ਹੈ।
ਯਾਰਾਂ ਨੂੰ ਪਤਾ ਹੁੰਦਾ, ਬਿਲਕੁਲ।
ਉਸੇ ਤਰੀਕੇ ਨਾਲ ਜਿਹੜੇ ਮੇਰੇ ਜਿਹੜੇ ਯਾਰ ਦੋਸਤ ਆ, ਉਹ ਮੇਰੀ ਫੈਮਿਲੀ ਨਾਲੋਂ ਜ਼ਿਆਦਾ ਮੈਨੂੰ ਜਾਣਦੇ ਆ, ਕਿਉਂਕਿ ਉਹਨਾਂ ਨਾਲ ਮੈਂ ਕਈ ਐਸੀਆਂ ਗੱਲਾਂ ਕਰਦਾ ਜਿਹੜੀ ਮੈਂ ਘਰਦਿਆਂ ਕੋਲੋਂ ਲੁਕਾਉਂਦਾ।
ਹੂੰ ਹੂੰ
ਸੋ ਇਹ ਫਿਲਮਾਂ ਬਣਦੀਆਂ ਪੈਸੇ ਵਾਸਤੇ ਹੈ। ਹਾਂ, ਠੀਕ ਹੈ ਕਿ ਅ, ਅ, ਅੱਜ ਫੇਰ ਚਮਕੀਲਾ ਸਾਹਿਬ ਦਾ ਨਾਮ ਰੌਸ਼ਨ ਹੋਇਆ ਹੈ।
ਤੁਸੀਂ ਜੀ, ਤੁਸੀਂ ਸੰਗਤ ਕੀਤੀ ਉਹਨਾਂ ਦੀ, ਹੈ?
ਹਾਂ, ਮੈਂ ਉਹਨਾਂ ਨਾਲ ਬਹੁਤ ਦੇਰ, ਮੈਂ ਤਕਰੀਬਨ ਛੇ ਮਹੀਨੇ ਲਗਾਤਾਰ ਹਰਮੋਨੀਅਮ ਹਰਮੋਨੀਅਮ ਵਜਾਉਂਦਾ ਰਿਹਾ ਉਹਨਾਂ ਦੇ ਨਾਲ ਤੇ ਅ, ਪਰਿਵਾਰ ਦੇ ਵਿੱਚ ਵੀ ਬੈਠਦੇ ਰਹੇ ਹਾਂ ਔਰ ਜ਼ਿਆਦਾ ਤਾਂ ਪ੍ਰੋਗਰਾਮਾਂ ਦੇ ਦਿਨ 'ਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਪ੍ਰੋਗਰਾਮ ਹੁੰਦੇ ਸੀਗੇ। ਸੋ ਮੈਨੂੰ ਕਈ ਐਸੀਆਂ ਚੀਜ਼ਾਂ ਉਹਨਾਂ ਦੀਆਂ ਪਤਾ ਜਿਹੜੀਆਂ ਸ਼ਾਇਦ ਉਹਨਾਂ ਦੀ ਵਾਈਫ ਨੂੰ ਨਹੀਂ ਪਤਾ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਮੁੰਡੇ ਨੂੰ, ਉਹਨਾਂ ਦੀ ਕੁੜੀ ਨੂੰ, ਕਿਸੇ ਨੂੰ ਨਹੀਂ ਪਤਾ, ਕਿਉਂਕਿ ਉਹ ਤਾਂ ਹੈ ਹੀ ਨਹੀਂ ਸੀ ਉਦੋਂ।
ਹੂੰ
ਲੇਕਿਨ ਉਹ ਐਦਾਂ ਹੀ ਹੈ, ਮਤਲਬ ਠੀਕ ਹੈ, ਕੁਝ ਚੀਜ਼ਾਂ ਜਿਹੜੀਆਂ ਮੈਂ ਸੁਣੀਆਂ, ਕੁਝ ਚੀਜ਼ਾਂ ਸਹੀ ਵੀ ਹੈ, ਕੁਝ ਚੀਜ਼ਾਂ ਲੱਗਦਾ ਕਿ ਮਨ ਘੜਤ ਵੀ ਹੈ, ਕਿਉਂਕਿ ਕਲੀਅਰ ਨਹੀਂ ਕੀਤੀ ਫਿਲਮ। ਚਮਕੀਲੇ ਦੀ ਡੈਥ ਕਿਉਂ ਹੋਈ, ਕਿੱਦਾਂ ਹੋਈ, ਉਹ ਕਲੀਅਰ ਨਹੀਂ ਕੀਤੀ, ਜਾਣੀ ਅੱਧ ਵਿਚਾਲੇ ਇਹ ਚੀਜ਼ ਨੂੰ ਰੱਖ ਦਿੱਤਾ।
ਬਹੁਤ ਲੋਕੀ ਇਸ ਫਿਲਮ ਤੋਂ ਬਾਅਦ ਇਹ ਵੀ ਸਵਾਲ ਚੁੱਕਿਆ ਗਿਆ ਕਿ ਕਿਹਨਾਂ ਨੇ, ਕਿਉਂਕਿ ਦਿਖਾਇਆ ਤਾਂ ਓਬਵੀਅਸਲੀ ਨਹੀਂ ਹੈ ਕਿ ਕਿਹਨਾਂ ਨੇ ਕਿਹਨਾਂ ਕਿਸ ਕਾਰਨ ਕਰਕੇ ਡੈਥ ਹੋਈ ਹੈ, ਪਰ ਕਈਆਂ ਦਾ ਕਹਿਣਾ ਹੈ ਕਿ ਜਿਹੜੇ ਸਮਕਾਲੀ ਕਲਾਕਾਰ ਸੀਗੇ ਉਹਨਾਂ ਦੀ ਜੈਲਸ ਕਰਕੇ ਜਿਹੜਾ ਇਹ ਚੀਜ਼ ਹੋਈ ਹੈ।
ਨਹੀਂ, ਉਹ ਤਾਂ ਕਲੀਅਰ ਹੀ ਹੈ, ਉਹ ਤਾਂ ਕਲੀਅਰ ਹੈ। ਨਹੀਂ, ਮੈਂ ਦੇਖੋ, ਮੈਂ ਇਹਦੇ ਬਾਰੇ ਸਪਸ਼ਟ ਰੂਪ ਵਿੱਚ ਬੋਲ ਸਕਦਾ, ਮੈਂ ਕੋਈ ਪ੍ਰਸਿੱਧੀ ਲੈਣ ਲਈ ਨਹੀਂ ਬੋਲਦਾ। ਕੁਝ ਮੀਟਿੰਗਾਂ ਦੇ ਵਿੱਚ ਮੈਂ ਖੁਦ ਸੀਗਾ, ਜਿਹੜੀਆਂ ਮੀਟਿੰਗਾਂ ਉਸ ਵਕਤ ਜਿਹੜੀਆਂ ਚਮਕੀਲੇ ਦੀਆਂ ਖਾੜਕੂ ਸਿੰਘਾਂ ਨਾਲ ਮੀਟਿੰਗਾਂ ਹੋਈਆਂ ਉਸ ਵਕਤ, ਪੰਜਾਬ ਦੇ ਬਹੁਤ ਸਾਰੇ ਕਲਾਕਾਰ, ਮੈਂ ਉਹਨਾਂ ਦਾ ਨਾਂ ਨਹੀਂ ਲੈਂਦਾ ਕਿਉਂਕਿ ਉਹ ਹੋ ਸਕਦਾ ਉਹ ਇਤਰਾਜ਼ ਕਰਨ।
ਕਿ ਕਿਸ ਤਰ੍ਹਾਂ ਦੀ ਮੀਟਿੰਗ ਸੀ? ਹੂੰ
ਸੋ ਮੈਂ ਉਹਨਾਂ ਦੇ ਨਾਲ ਹੁੰਦਾ ਸੀਗਾ, ਮੀਟਿੰਗਾਂ ਹੋਈਆਂ, ਉਹਨਾਂ ਨੇ ਉਹਨਾਂ ਨੂੰ ਵਰਜਿਆ ਕਿ ਇਹ ਗਾਣੇ ਗਾਉਣੇ ਬੰਦ ਕਰ ਦਿਓ, ਤੇ ਪੰਜਾਬ ਦੇ ਸਿਰਮੌਰ ਗਾਇਕਾਂ ਨੇ ਹੱਥ ਜੋੜੇ ਜਾ ਕੇ ਵੀ ਅੱਜ ਤੋਂ ਬਾਅਦ ਇਹ ਨਹੀਂ ਗਾਊਗਾ, ਕੰਨਾਂ ਨੂੰ ਹੱਥ ਵੀ ਲਵਾਏ।
ਨਾਲ ਜਾਂਦੇ ਰਹੇ ਗਾਇਕ?
ਹਾਂ, ਬਿਲਕੁਲ ਬਿਲਕੁਲ ਨਾਲ ਜਾਂਦੇ ਰਹੇ। ਉਹ ਬੰਦੇ ਜਿਉਂਦੇ ਨੇ ਹਾਲੇ, ਬਹੁਤ ਸਾਰੇ ਬੰਦੇ ਜਿਉਂਦੇ ਨੇ, ਉਹਨਾਂ ਬੰਦਿਆਂ ਤੱਕ ਮਿਲਿਆ ਹੀ ਨਹੀਂ।
ਹੂੰ
ਸੋ ਉਹਨਾਂ ਨੇ ਸੋਚਿਆ ਕਿ ਹੁਣ ਸਾਨੂੰ ਮਾਫ ਕਰ ਦਿੱਤਾ, ਫਿਰ ਗਾਣੇ ਉੱਦਾਂ ਦੇ Chamkila ਸਾਹਿਬ ਨੇ ਗਾ ਦਿੱਤੇ। ਔਰ ਕੁਝ ਇੱਦਾਂ ਦੇ ਲੋਕ ਜਿਨ੍ਹਾਂ ਨੂੰ ਕਹਿ ਦਈਏ ਆਪਾਂ ਫੇਕ ਲੋਕ ਵੀ, ਜਿਹੜੇ ਜਿਨ੍ਹਾਂ ਦੇ ਦਾੜ੍ਹੀਆਂ ਰੱਖੀਆਂ ਸੀ ਜਾਂ ਜਿਨ੍ਹਾਂ ਦੇ ਗਾਤਰੇ ਪਾਏ ਸੀ, ਉਹ ਜਾ ਕੇ ਕਹਿ ਦਿੰਦੇ ਸੀ, ਗੱਲ ਹੀ ਕੋਈ ਨਹੀਂ, ਪੈਸੇ ਦੇ ਸਾਨੂੰ, ਕੋਈ ਗੱਲ ਤੈਨੂੰ ਕੋਈ ਪੁੱਛ ਨਹੀਂ ਤਾਂ ਤੇਰੀ ਕੋਈ ਵਾਵਲ ਨਹੀਂ ਦੇਖ ਸਕਦਾ। ਮੈਂ ਵੀ ਉਹਨਾਂ ਦਿਨਾਂ 'ਚ ਵੀ ਮੈਂ ਨਾਲ ਹੀ ਹੁੰਦਾ ਸੀਗਾ। ਸੋ Chamkila ਸਾਹਿਬ ਨੂੰ ਉਸ ਚੀਜ਼ ਦੀ ਪ੍ਰੋਬਲਮ ਆਈ ਕਿ ਉਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਇਹ ਉਹੀ ਲੋਕ ਨੇ, ਜਦ ਕਿ ਉਹ ਲੋਕ ਜਿਹੜੇ ਖਾੜਕੂ ਸੱਚੇ ਲੋਕ ਹੈ, ਉਹ ਪੈਸੇ ਦੇ ਉੱਤੇ ਉਹਨਾਂ ਦਾ ਮਤਲਬ ਨਹੀਂ ਸੀ। ਉਹ ਤਾਂ ਇਹ ਕਹਿੰਦੇ ਸੀ ਤੁਸੀਂ ਵਧੀਆ ਗੀਤ ਗਾਓ। ਤਾਂ ਹੀ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਉਹ ਤਾਂ ਹੀ ਟੇਪ ਆਈ ਸੀਗੀ, ਉਸ ਤੋਂ ਬਾਅਦ ਹੀ ਹੋਈ ਸੀਗੀ। ਉਸ ਮੀਟਿੰਗ ਤੋਂ ਬਾਅਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੇ ਨਾਲ ਮੀਟਿੰਗ ਹੋਈ ਸੀਗੀ ਸਾਦਕ ਜੰਡ ਸਾਹਿਬ ਦੇ ਵਿੱਚ, ਕਿਉਂਕਿ ਉੱਥੋਂ ਦੇ ਉਹ ਜਨਰਲ ਹੈਗੇ ਸੀਗੇ। ਮੇਰਾ ਪਿੰਡ ਟਹਿਣਾ ਫਰੀਦਕੋਟ ਦੇ ਨਾਲ, ਮੈਂ ਨਾਲ ਗਿਆ ਸੀ ਉਹਨਾਂ ਦੇ। ਸੋ ਉਹਨਾਂ ਨੂੰ ਰੋਕਿਆ ਸੀ, ਲੇਕਿਨ ਉਹ ਨਹੀਂ ਰੁਕੇ ਕਿਉਂਕਿ ਜਵਾਨੀ ਸੀ ਔਰ ਕਈ ਵਾਰੀ ਉਹ ਐਦਾਂ ਦੇ ਡਿਸੀਜਨ ਲੈ ਲੈਂਦੇ ਸੀਗੇ। ਸੋ ਮੈਨੂੰ ਨਹੀਂ ਲੱਗਦਾ ਕਿ ਮੈਂ ਇਹ ਚੀਜ਼ ਦੇ ਵਿੱਚ ਕਲੀਅਰ ਗੱਲ ਕਰਦਾ, ਕਦੇ ਕੋਈ ਕਲਾਕਾਰ ਕਿਸੇ ਤੇ ਚਪੇੜ ਵੀ ਨਹੀਂ ਮਾਰ ਸਕਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।